ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਫੇਰ ਇੱਕ ਨਵਾਂ ਮੁੱਦਾ, ਨਵੀਂ ਗੱਲ। ਸੱਚ ਬੋਲਾਂਗਾ, ਖਰਾ ਤੋਲਾਂਗਾ। ਜਿਹੜੇ ਸੱਜਣ ਕੋਲ ਆਪਣੀ ਵੀਡੀਓ ਜਾਂਦੀ ਹੈ, ਅੰਗੂਠਾ ਦੱਬ ਦਿਓ, ਫੋਲੋ ਕਰ ਲਿਓ, ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਊਗੀ। ਗੱਲ ਕਰਦੇ ਆ ਪੰਜਾਬ ਦੇ ਵਿੱਚ ਨਸ਼ੇ ਦਾ ਪ੍ਰਕੋਪ। ਆਪਾਂ ਨੂੰ ਪਤਾ ਕੱਲ੍ਹ ਫਿਰ ਤਿੰਨ ਨੌਜਵਾਨਾਂ ਦੀ ਮੌਤ ਹੋਈ ਹੈ। ਨਸ਼ਾ ਉਹਦਾ ਕਾਰਨ ਬਣਿਆ। ਨਸ਼ਾ ਨਹੀਂ ਰੁਕ ਰਿਹਾ, ਨਸ਼ਾ ਕੋਈ ਨਹੀਂ ਰੋਕ ਰਿਹਾ। ਬਹੁਤ ਰੌਲਾ, ਬੜੀਆਂ ਸੰਸਥਾਵਾਂ, ਬੜੇ ਲੋਕ ਇਸ ਵਿਸ਼ੇ ਪ੍ਰਤੀ, ਇਸ ਵਿਸ਼ੇ ਤੇ ਬੋਲਦੇ ਆ, ਇਸ ਨਸ਼ੇ ਪ੍ਰਤੀ ਚਿੰਤਤ ਨੇ। ਪਿਆਰਿਓ, ਮੈਂ ਗੱਲ ਕਰਨੀ ਸਪਸ਼ਟ ਜੀ। ਮੇਰੀ ਗੱਲ ਕੁਝ ਲੋਕਾਂ ਨੂੰ ਬੁਰੀ ਲੱਗਦੀ ਆ, ਚੁੱਭਦੀ ਆ, ਚੰਗੀ ਨਹੀਂ ਲੱਗਦੀ। ਸੱਚ ਤੇ ਆ, ਸਰਕਾਰਾਂ ਜਾਂ ਪ੍ਰਸ਼ਾਸਨ ਕਿਸੇ ਨੇ ਬਈ ਨਸ਼ਾ ਖਤਮ ਨਹੀਂ ਕਰਨਾ, ਕਿਸੇ ਨਸ਼ਾ ਖਤਮ ਨਹੀਂ ਕਰਨਾ। ਜਿਹੜੀ ਮਰਜ਼ੀ ਸਰਕਾਰ ਲੈ ਆਓ, ਏ ਲੈ ਆਓ, ਬੀ ਲੈ ਆਓ, ਸੀ ਲੈ ਆਓ, ਡੀ ਲੈ ਆਓ, ਕਿਸੇ ਤੋਂ ਨਸ਼ਾ ਖਤਮ ਬਾਈ ਨਹੀਂ ਹੋਣਾ। ਨਾ ਕਿ ਨਸ਼ਾ ਖਤਮ ਕਰਨਾ ਜਾਂ ਨਾ ਐਡੀ ਜਲਦੀ ਖਤਮ ਹੋ ਸਕਦਾ। ਇਹਦੇ ਕਈ ਕਾਰਨ ਆ, ਕਿਉਂਕਿ ਨਸ਼ਾ ਵੇਚਣ ਵਾਲੀ ਜਨਤਾ ਬਹੁਤਾਤ ਦੇ ਵਿੱਚ ਆ। ਅੱਗੇ ਮੋਟੇ-ਮੋਟੇ ਨਸ਼ੇ ਹੁੰਦੇ, ਚੰਦ ਕੁ ਤਸਕਰ ਹੁੰਦੇ, ਹੁਣ ਇੱਕ ਗਲੀ ਦੇ ਵਿੱਚ ਜੇ ਵੀਹ ਘਰ ਆ ਤੇ ਪੰਦਰਾਂ ਲੋਕ ਉਹ ਨਸ਼ਾ ਵੇਚਦੇ ਆ। ਨਸ਼ਾ ਕਿਵੇਂ ਖਤਮ ਹੋਣਾ? ਤੁਸੀਂ ਹੋ ਜਿੰਨੇ ਮੈਂ ਸੱਜਣਾ ਵੀਡੀਓ ਦੇਖਣੀ ਹੈ, ਕਮੈਂਟ ਕਰਿਓ, ਦੱਸਿਓ। ਨਸ਼ਾ ਖਤਮ ਕਰਨਾ ਤੁਸੀਂ, ਨਸ਼ਾ ਖਤਮ ਕਰਨਾ ਮੈਂ, ਜੋਗਿੰਦਰ ਸਿੰਘ ਨੇ, ਮਹਿੰਦਰ ਸਿੰਘ ਨੇ, ਰਾਜਵੀਰ ਸਿੰਘ ਨੇ, ਜਗੀਰ ਸਿੰਘ ਨੇ, ਜਿੰਨੇ ਵੀ ਨਾਮ ਆ, ਉਹ ਕਿਵੇਂ? ਸੋਚਣ ਦੀ ਗੱਲ ਕਿ ਆਪਾਂ ਨਸ਼ਾ ਕਿਉਂ ਨਹੀਂ ਕਰਦੇ, ਮੈਂ ਕਿਉਂ ਨਹੀਂ ਕਰਦਾ, ਤੁਸੀਂ ਵੀਡੀਓ ਵੇਖ ਰਹੇ ਹੋ, ਤੁਸੀਂ ਕਿਉਂ ਨਹੀਂ ਕਰਦੇ? ਕੋਈ ਕਾਰਨ ਤਾਂ ਹੈ ਨਾ, ਤੁਸੀਂ ਕਮੈਂਟ ਕਰਕੇ ਦੱਸਣਾ ਜ਼ਰੂਰ ਹੈ। ਤੁਹਾਨੂੰ ਪਤਾ ਨਸ਼ਾ ਮੌਤ ਆ, ਮੈਨੂੰ ਪਤਾ ਨਸ਼ਾ ਮੌਤ ਆ, ਜ਼ਿੰਦਗੀ ਦਾ ਅੰਤ ਆ। ਨਸ਼ੇ ਵਾਲੇ ਬੰਦੇ ਦਾ ਨਸ਼ੇ ਦਾ ਦਰਵਾਜ਼ਾ ਜਿਹੜਾ ਵਾ ਸਿੱਧਾ ਜਾ ਕੇ ਕਬਰਾਂ 'ਚ ਖੁੱਲ੍ਹਦਾ, ਉਰੇ ਕਿਤੇ ਨਹੀਂ। ਕੋਈ ਕਿਸੇ ਮੋੜ ਤੇ ਪਿਆ ਮਿਲ ਜਾਂਦਾ, ਕੋਈ ਕਿਸੇ ਬੀਆਬਾਨ 'ਚ, ਕੋਈ ਕਿਸੇ ਆਬਾਦ 'ਚ ਪਿਆ ਮਿਲ ਜਾਂਦਾ, ਬੇਆਬਾਦ ਜਗ੍ਹਾ 'ਚ ਪਿਆ ਮਿਲ ਜਾਂਦਾ। ਨਸ਼ਾ ਖਤਮ ਕਰਨਾ ਪਿਆਰਿਓ ਤੁਸੀਂ, ਨਸ਼ਾ ਖਤਮ ਕਰਨਾ ਮੈਂ। ਉਹ ਕਿਵੇਂ ਕਰਨਾ? ਕਿਸੇ ਨਾਲ ਲੜਨਾ ਨਹੀਂ, ਝਗੜਨਾ ਨਹੀਂ, ਕੁੱਟਣਾ ਨਹੀਂ, ਮਾਰਨਾ ਨਹੀਂ। ਮੈਂ ਤੋਂ ਮਤਲਬ ਕਿ ਨਸ਼ਾ ਮੈਂ ਖਤਮ ਕਰਨਾ। ਮੈਂ ਦਾ ਕੀ ਮਤਲਬ? ਹਰ ਬੰਦਾ ਇਹ ਗੱਲ ਸੋਚੇ ਕਿ ਮੈਂ ਨਸ਼ਾ ਨਹੀਂ ਕਰਨਾ। ਨਸ਼ਾ ਬਾਈ ਉਦੋਂ ਖਤਮ ਹੋਣਾ। ਇੱਕ ਠੇਕਾ ਵਾ, ਇੱਕ ਨਾਲ ਫਰੂਟ ਵਾਲੀ ਦੁਕਾਨ ਆ, ਇੱਕ ਨਾਲ ਦੁੱਧ ਵਾਲੀ ਦੁਕਾਨ, ਤਿੰਨ ਦੁਕਾਨਾਂ ਖੁੱਲ੍ਹੀਆਂ, ਉੱਥੋਂ ਮੈਂ ਲੰਘ ਰਿਹਾ, ਤੁਸੀਂ ਲੰਘ ਰਹੇ ਹੋ। ਇਹ ਆਪਾਂ ਸੋਚਣਾ ਕਿ ਮੈਂ ਠੇਕੇ 'ਤੇ ਵੜਨਾ, ਮੈਂ ਫਰੂਟ ਵਾਲੀ ਦੁਕਾਨ 'ਤੇ ਵੜਨਾ ਜਾਂ ਮੈਂ ਦੁੱਧ ਵਾਲੀ ਦੁਕਾਨ 'ਤੇ ਵੜਨਾ, ਇਹ ਮੈਂ ਡਿਸਾਈਡ ਕਰ। ਮੈਂ ਦਾ ਮਤਲਬ ਹਰ ਇੱਕ ਬੰਦਾ, ਮੈਂ ਦਾ ਮਤਲਬ ਇਕੱਲਾ ਸੁਖਵਿੰਦਰ ਸਿੰਘ ਨਹੀਂ, ਮੈਂ ਦਾ ਮਤਲਬ A B C D Z ਤੱਕ ਜਿੰਨੇ ਵੀ ਆ ਗਏ ਸਾਰੇ ਵਿੱਚ, ਉਹ ਸਾਰਿਆਂ ਤੇ ਮੈਂ ਢੁੱਕਦੀ ਹੈ।
ਮੈਨੂੰ ਆਪਣੇ ਆਪ ਨੂੰ ਬਚਾਉਣਾ ਪੈਣਾ, ਮੈਨੂੰ ਆਪਣੇ ਆਪ ਨੂੰ ਸਮਝਾਉਣਾ ਪੈਣਾ ਕਿ ਸੁਖਵਿੰਦਰ ਸਿੰਘ, ਮਹਿੰਦਰ ਸਿੰਘ, ਜੋਗਿੰਦਰ ਸਿੰਘ, ਇਹ ਚੀਜ਼ ਮਾੜੀ ਆ, ਇਹ ਮੌਤ ਆ, ਇਹ ਤੋਂ ਜਿੰਨਾ ਪਾਸੇ ਹੋ ਕੇ ਲੰਘਾਂਗੇ, ਜਿੰਨਾ ਤੋਂ ਬਚਾਂਗੇ, ਓਨਾ ਚੰਗਾ। ਕਿਉਂਕਿ ਖਰਾਬ ਹੋਣ ਦੀ ਜਿਹੜੀ ਉਮਰ ਹੁੰਦੀ ਆ ਬਾਰਾਂ, ਚੌਦਾਂ, ਸੋਲਾਂ, ਅਠਾਰਾਂ ਸਾਲ ਤੱਕ ਹੁੰਦੀ ਆ। ਇਹ ਜਿਹੜੇ ਚਾਰ ਪੰਜ ਸਾਲ ਹੁੰਦੇ ਆ ਨਾ, ਬਹੁਤ ਖਤਰਨਾਕ ਹੁੰਦੇ ਆ। ਅੱਗ, ਪੈਟਰੋਲ, ਅੱਗ, ਇਹ ਸੁਮੇਲ ਹੁੰਦਾ। ਉਸ ਟਾਈਮ ਜਿਹੜਾ ਸੁਧਰ ਗਿਆ, ਜਿਹੜਾ ਬਚ ਗਿਆ, ਉਹ ਬਚ ਗਿਆ। ਮੈਂ ਫੇਰ ਕਹਾਂ, ਕਿਸੇ ਸਰਕਾਰ ਨੇ, ਕਿਸੇ ਪ੍ਰਸ਼ਾਸਨ ਨੇ, ਕਿਸੇ ਲੀਡਰ ਨੇ, ਕਿਸੇ ਮੰਤਰੀ ਸੰਤਰੀ ਨੇ ਕਿਸੇ ਨਸ਼ਾ ਖਤਮ ਨਹੀਂ ਕਰਨਾ। ਖਤਮ ਕਰ ਖਤਮ ਕਿਹਨੇ ਕਰਨਾ? ਖਤਮ ਮੈਂ ਕਰਨਾ। ਮੈਂ ਤੋਂ ਮਤਲਬ ਹਰ ਇਨਸਾਨ ਜਿਹੜਾ ਮੇਰੀ ਵੀਡੀਓ ਦੇਖਦਾ, ਹਰ ਇਨਸਾਨ ਜਿਹੜਾ ਪੰਜਾਬ ਦਾ ਵਸਿੰਦਾ, ਇਸ ਧਰਤੀ ਤੇ ਰਹਿੰਦਾ, ਹਰ ਇਨਸਾਨ ਇਹ ਗੱਲ ਸੋਚੇ ਕਿ ਨਸ਼ਾ ਮੇਰੇ ਵਾਸਤੇ ਮੌਤ ਆ, ਨਸ਼ਾ ਮੈਂ ਨਹੀਂ ਕਰਨਾ। ਉਸ ਦਿਨ ਨਸ਼ਾ ਖਤਮ ਹੋਊਗਾ। ਸਿਆਣੇ ਕਹਿੰਦੇ ਆ, ਜਦੋਂ ਮੱਝ ਮਰਦੀ ਹੈ ਨਾ ਤੇ ਚਿੱਚੜ ਆਪਣੇ ਆਪ ਮਰ ਜਾਂਦੇ ਆ। ਉਹਨਾਂ ਨੂੰ ਮਾਰਨ ਵਾਸਤੇ ਇੱਕੋ ਹੱਲ ਆ ਕਿ ਇਹ ਗੰਦੀ ਚੀਜ਼, ਇਹ ਨਸ਼ਾ ਕਰਨਾ ਆਪਾਂ ਆਪ ਛੱਡੀਏ, ਉਹ ਆਪਣੇ ਆਪ ਖਤਮ ਹੋ ਜਾਣਗੇ। ਬਾਕੀ ਤੁਹਾਡੇ ਕੀ ਵਿਚਾਰ ਆ? ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਦੇਣੇ ਆ। ਧੰਨਵਾਦ ਪਿਆਰਿਓ।